ਸਤਿ ਸ਼੍ਰੀ ਅਕਾਲ, ਗਲੋਬਲ ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਹ ਪੇਂਟਿੰਗ ਤੇ ਬਹੁਤ ਹੀ ਸ਼ਾਨਦਾਰ ਜਿਹੜੀਆਂ ਪੇਂਟਿੰਗ ਬਣਾਈ ਜਾ ਰਹੀਆਂ, ਫ੍ਰੀ ਬਣਾਈ ਜਾ ਰਹੀਆਂ ਪਟਿਆਲੇ ਤੋਂ ਆਏ ਕੁਝ ਨੌਜਵਾਨਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਬਰਦਸਤ ਜਿਹੜੀ ਆ ਕਲਾਕਾਰੀ ਕੀਤੀ ਗਈ ਹੈ।
ਨਹੀਂ, ਚੱਲ ਜਾਣ ਦੇ ਲੈਬ।
ਸਤਿ ਸ਼੍ਰੀ ਅਕਾਲ, ਗਲੋਬਲ ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਪਟਿਆਲੇ ਤੋਂ ਆਏ ਨੌਜਵਾਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਪਿੱਛੇ ਇਹ ਕਿੰਨੀ ਜਿਹੜੀ ਉਹਨਾਂ ਵੱਲੋਂ ਸ਼ਾਨਦਾਰ ਜਿਹੜੀ ਆ ਪੇਂਟਿੰਗ ਬਣਾਈ ਗਈ ਆ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜਿਹੜੀ ਆ ਪੇਂਟਿੰਗ ਆ ਤੁਸੀਂ ਇਸ ਕਿਸਾਨਾਂ ਦੇ ਅੰਦੋਲਨ ਵਿੱਚ ਕਰ ਰਹੇ ਪਏ ਆ, ਤੇ ਕਿੱਦਾਂ ਤੁਹਾਨੂੰ ਇਹ ਮਤਲਬ ਸੁੱਝੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਹੈ ਰਵੀ ਰਬਰਾਜ, ਮੈਂ ਪਟਿਆਲੇ ਤੋਂ ਆਇਆ। ਆਹ ਪੇਂਟਿੰਗ ਮੈਂ ਜਦੋਂ ਕਿਸਾਨੀ ਸੰਘਰਸ਼ ਲਗਾਤਾਰ ਦੇਖ ਰਹੇ ਸੀਗੇ, ਮੈਂ ਬਹੁਤ ਟਾਈਮ ਤੋਂ ਮੇਰੀ ਇਹ ਤਮੰਨਾ ਸੀ ਕਿ ਮੈਂ ਕਿਸਾਨ ਤੇ ਫਸਲ ਦਾ ਐਸਾ ਕੀ ਰਿਸ਼ਤਾ ਬਣਾਵਾਂ ਕਿ ਜਿਸ ਨਾਲ ਲੋਕਾਂ ਨੂੰ ਪਤਾ ਚੱਲੇ ਕਿਸਾਨ ਤੇ ਫਸਲ ਦਾ ਅਸਲ ਵਿੱਚ ਰਿਸ਼ਤਾ ਹੈ ਕੀ ਹੈ। ਤਾਂ ਫਿਰ ਬਹੁਤ ਲੰਬੇ ਸੋਚਣ ਤੋਂ ਬਾਅਦ ਫਿਰ ਮੈਨੂੰ ਆਹੀ ਅ, ਹੋਇਆ ਕਿ ਪਿਓ ਤੇ ਪੁੱਤ ਦੇ ਰਿਸ਼ਤੇ ਤੋਂ ਉੱਪਰ ਕੋਈ ਰਿਸ਼ਤਾ ਨਹੀਂ ਹੁੰਦਾ। ਤਾਂ ਮੈਂ ਉਸੇ ਰਿਸ਼ਤੇ ਨੂੰ ਆਪਣੀ ਇਸ ਪੇਂਟਿੰਗ ਵਿੱਚ ਦਿਖਾਇਆ ਕਿ ਕਿਸਾਨ ਆ ਜੇ ਉਹ ਆਪਣੀ ਫਸਲ ਨੂੰ ਆਪਣੇ ਪੁੱਤਾਂ ਵਾਂਗ ਪਾਲਦਾ, ਆਪਣੀ ਧੀਆਂ ਵਾਂਗੂ ਪਾਲਦਾ, ਅ, ਸਾਰੀ ਸਾਰੀ ਰਾਤ ਮਿਹਨਤ ਕਰਦਾ ਹੈ, ਤੇ ਸਰਕਾਰ ਕਿਵੇਂ ਉਸ ਕਾਨੂੰਨਾਂ ਨੂੰ ਲਿਆ ਕੇ ਉਹਦੀ ਜਿਹੜੇ ਪੁੱਤਾਂ ਦੇ ਉੱਪਰ ਇੱਕ ਤਰ੍ਹਾਂ ਦਾ ਉਹ ਕਰ ਰਹੇ ਹੈ, ਅਤਿਆਚਾਰ ਕਰ ਰਹੇ ਹੈ। ਤਾਂ ਮੈਂ ਇਹੀ ਮੇਰੀ ਪੇਂਟਿੰਗ ਦਾ ਥੀਮ ਸੀਗਾ ਤੇ ਜੋ ਮੈਂ ਇਸ ਤੇ ਬਣਾਇਆ ਸੀਗਾ ਸਰ।
ਤੇ ਹੁਣ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆਪਣੀ ਪੇਂਟਿੰਗ ਜ਼ਰੀਏ?
ਮੈਂ ਪੇਂਟਿੰਗ ਜ਼ਰੀਏ ਆਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਜਿਹੜੇ ਕਿਸਾਨਾਂ ਦਾ ਹੱਕ ਹੈ ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਜਿਹੜੇ ਤਿੰਨ ਕਾਨੂੰਨ ਜਿਹੜੇ ਬਣਾਏ ਇਹਨਾਂ ਨੇ ਉਹ ਵਾਪਿਸ ਹੋਣੇ ਚਾਹੀਦੇ ਹੈ, ਤੇ ਆਹੀ ਮੇਰਾ ਸੰਦੇਸ਼ ਹੈ ਸਰਕਾਰ ਨੂੰ ਕਿ ਉਹ ਵਾਪਿਸ ਜ਼ਰੂਰ ਹੋਣੇ ਚਾਹੀਦੇ ਹੈ, ਕਿਉਂਕਿ ਕਿਸਾਨ ਹੈ ਉਹਦਾ ਪੁੱਤ ਹੈ ਇੱਕ ਤਰ੍ਹਾਂ ਦਾ। ਬਹੁਤ ਲੰਬੇ ਟਾਈਮ ਤੋਂ ਸੰਘਰਸ਼ ਵਿੱਚ ਬੈਠੇ ਸ- ਕਿਸਾਨ, ਤਾਂ ਆਹ ਕੇਸ ਆਹ ਤਿੰਨ ਕਾਨੂੰਨ ਜਿਹੜੇ ਵਾਪਸ ਹੋਣੇ ਚਾਹੀਦੇ ਸਰ।
ਤੇ ਜਿਹੜੀ ਇਹ ਤੁਸੀਂ ਪੇਂਟਿੰਗ ਕਰ ਰਹੇ ਪਏ ਆ, ਇਹ ਲੋਕਾਂ ਵਾਸਤੇ ਫ੍ਰੀ ਆਫ ਕੋਸਟ?
ਅ, ਸਰ ਮੈਂ ਆਪਣੇ ਲਈ ਬਣਾਈ ਸੀ, ਜਿਹੜੇ ਪੋਸਟਰ ਹੈ ਮੈਂ ਫ੍ਰੀ ਵੰਡ ਰਿਹਾ ਸੀਗਾ ਉਰੇ ਕਾਫੀ, ਮਤਲਬ ਸਰ ਨੇ ਮੈਨੂੰ ਕਿਹਾ ਸੀ ਪੋਸਟਰ ਸੀ, ਫਲੈਕਸ ਸੀ, ਮੈਂ ਫ੍ਰੀ ਦਿੱਤੇ ਉਹ ਸਰ।
ਤੇ ਸਾਡੇ ਨਾਲ ਕੁਝ ਕਿਸਾਨ ਆਗੂ ਵੀ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੇ ਤੁਸੀਂ ਜਿੱਦਾਂ ਦੇਖ ਸਕਦੇ ਆ ਕਿ ਜਿਹੜੀ ਇਹ ਕਣਕ ਆ ਇਹ ਬਜ਼ੁਰਗ ਦੇ ਹੱਥ 'ਚ ਫੜੀ ਆ ਤੇ ਬਿਲਕੁਲ ਉਹ ਪੁੱਤਾਂ ਵਾਂਗੂ ਜਿਹੜੀ ਆ ਉਹ ਲੱਗ ਰਹੀ ਪਈ ਆ।